PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, E M C ਗਰੁੱਪ ਦੇ ਮਾਲਕ ਸ਼੍ਰੀ ਪਵਨ ਅਰੋੜਾ ਦੇ ਆਦੇਸ਼ਾਂ ਤਹਿਤ ਮਾਰਕੀਟਿੰਗ ਹੈੱਡ ਸੰਦੀਪ ਚੌਹਾਨ ਅਤੇ ਮਾਰਕੀਟਿੰਗ ਮੈਨੇਜਰ ਮਨਜੋਤ ਸਿੰਘ ਦੇ ਪ੍ਰਬੰਧਾਂ ਹੇਠ E M C ਗਰੁੱਪ ਦੇ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਦੇ ਡਾਕਟਰ ਸਾਹਿਲ ਮਲਹੋਤਰਾ ਵੱਲੋਂ ਆਪਣੇ ਸਟਾਫ ਦੇ ਸਹਿਯੋਗ ਨਾਲ ਮੰਦਰ ਬਾਬਾ ਕਮਲਦਾਸ ਗੱਦੀ ਲੇਹਲ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੀ ਆਰੰਭਤਾ ਮੰਦਰ ਬਾਬਾ ਕਮਲਦਾਸ ਗੱਦੀ ਲੇਹਲ ਦੇ ਮੁੱਖ ਸੇਵਾਦਾਰ ਮਹੰਤ ਬਾਬਾ ਜਾਨਕੀ ਦਾਸ ਜੀ ਵੱਲੋਂ ਕੀਤੀ, ਜਦ ਕਿ ਕੈਂਪ ਦੌਰਾਨ ਕਰੀਬ ਡੇਢ ਸੌ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਾਕਟਰ ਸਾਹਿਲ ਮਲਹੋਤਰਾ ਨੇ E M C ਗਰੁੱਪ ਦੇ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਵੱਲੋਂ ਦਿੱਤੀਆਂ ਜਾ ਰਹੀਆਂ ਬਿਹਤਰ ਸਿਹਤ ਸੇਵਾਵਾਂ ਬਾਰੇ ਵਿਸਤਾਰ ਨਾਲ ਚਾਨਣਾ ਪਾਉਂਦੇ ਹੋਏ ਕਿਹਾ ਕਿ ਇੱਥੇ ਹਰ ਬਿਮਾਰੀ ਦੇ ਮਾਹਿਰ ਡਾਕਟਰ ਅਤੇ ਟ੍ਰੇਨਡ ਸਟਾਫ ਚੌਵੀ ਘੰਟੇ ਮੌਜੂਦ ਹਨ, ਜਦਕਿ ਸਾਬਕਾ ਫੌਜੀ ਅਤੇ ਹੋਰ ਇੰਸ਼ੋਰੈਂਸ ਕੰਪਨੀਆਂ ਦੇ ਇੰਸ਼ੋਰਡ ਪਰਸਨ ਦਾ ਇਲਾਜ ਕੈਸ਼ਲੈਸ ਹੁੰਦਾ ਹੈ। ਡਾਕਟਰ ਸਾਹਿਲ ਮਲਹੋਤਰਾ ਨੇ ਦੱਸਿਆ ਕਿ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਵਿੱਚ ਹਰ ਵਕਤ ਡਾਇਲਸਿਸ ਸਮੇਤ ਹੋਰ ਆਧੁਨਿਕ ਸਿਹਤ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਇਸ ਮੌਕੇ ਤੇ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਦਾ ਕਾਬਲ ਸਟਾਫ ਮੌਜੂਦ ਸੀ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅਮਰਜੀਤ ਕੌਰ।
ਅਮਰਜੀਤ ਕੌਰ। ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ E M C ਗਰੁੱਪ ਦਾ ਇੱਕ ਗਰੁੱਪ ਹੈਗਾ ਵਾ, ਉਹਦੇ ਉਹਨਾਂ ਦੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ, ਚੈੱਕਅਪ ਕੀਤਾ ਗਿਆ ਵਾ। ਤੁਸੀਂ ਵੀ ਚੈੱਕਅਪ ਕਰਾਇਆ?
ਹਾਂਜੀ।
ਕਿਸ ਤਰ੍ਹਾਂ ਤੁਹਾਨੂੰ ਡਾਕਟਰ ਨੇ ਚੈੱਕਅਪ ਕੀਤਾ ਜੀ? ਚੰਗੀ ਉਹਨਾਂ ਨੂੰ ਦੀਦਾ ਵਾ?
ਹਾਂਜੀ ਹਾਂਜੀ।
ਕਾਹਦੀ ਦਵਾਈ ਲਈ ਤੁਸੀਂ?
ਬੀਪੀ ਸ਼ੂਗਰ ਦੀ ਮਿਲੀ ਜੇ।
ਅੱਛਾ।
ਹਾਂਜੀ।
ਅੱਜ ਡਾਕਟਰ ਸਾਹਿਬ, ਦੱਸ ਦਿਓ ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ, ਕਿੱਥੇ ਲਗਾਇਆ ਜਾ ਰਿਹਾ ਤੇ ਕਿਹੜੇ ਹਸਪਤਾਲ ਲਗਾਇਆ ਜਾ ਰਿਹਾ, ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸਾਹਿਲ ਮਲਹੋਤਰਾ, ਮੈਂ ਕੋਹਲੀ ਹਸਪੀਟਲ ਤੋਂ ਮੈਡੀਕਲ ਅਫਸਰ, ਜੋ ਕਿ ਇੱਕ E M C group of hospital the branch ਹੈ। ਸਾਡੇ ਚੇਅਰ ਚੇਅਰਮੈਨ ਸ਼੍ਰੀ ਪਵਨ ਅਰੋੜਾ ਸਾਹਿਬ ਵੱਲੋਂ ਅਹ, ਹੁਕਮ ਦਿੱਤੇ ਗਏ ਸੀ ਕਿ ਹਰ ਐਤਵਾਰ ਜਿੱਥੇ ਜਿੱਥੇ ਲੋੜ ਹੈਗੀ, ਉੱਥੇ ਮੈਡੀਕਲ ਕੈਂਪ ਲਗਾਏ ਜਾਣ। ਸਾਡੇ ਹਰ ਐਤਵਾਰ ਅਲੱਗ-ਅਲੱਗ ਥਾਵਾਂ ਤੇ ਕੈਂਪ ਲਗਾਏ ਜਾ ਰਹੇ ਨੇ। ਅੱਜ ਆਪਾਂ ਪਿੰਡ ਲੇਹਲ ਮੰਦਿਰ ਵਿੱਚ ਕੈਂਪ ਲਗਾਇਆ ਗਿਆ ਹੈ।
ਡਾਕਟਰ ਸਾਹਿਬ, ਕੈਂਪ ਦੌਰਾਨ ਕਿੰਨੇ ਮਰੀਜ਼ ਆਏ ਆ ਤੇ ਜ਼ਿਆਦਾਤਰ ਕਿਹੜੀ ਕਿਹੜੀ ਬਿਮਾਰੀ ਨਾਲ ਅਫੈਕਟਡ ਮਰੀਜ਼ ਨੇ?
ਹੁਣ ਤੱਕ ਆਪਾਂ ਡੇਢ ਸੌ ਤੋਂ ਜ਼ਿਆਦਾ ਮਰੀਜ਼ ਦੇਖ ਚੁੱਕੇ ਹਾਂ, ਜਿਸ ਵਿੱਚ ਸਭ ਜ਼ਿਆਦਾਤਰ ਲੋਕੀ ਸ਼ੂਗਰ ਦੀ ਦਿੱਕਤ ਦੇ ਨਾਲ ਆਏ ਨੇ ਤੇ ਸ਼ੂਗਰ ਕਰਕੇ ਤੇ ਇੱਕ ਖਾਂਸੀ ਜ਼ੁਕਾਮ ਕਰਕੇ ਲੋਕੀ ਜ਼ਿਆਦਾ ਇੱਥੇ ਹੁਣ ਤੱਕ ਆਏ ਨੇ, ਜਿਹੜੇ ਹੀ ਦੇਖੇ।
ਆਪਣੇ ਕੋਹਲੀ ਹਸਪਤਾਲ ਡਡਵਾਂ ਰੋਡ ਧਾਰੀਵਾਲ ਤੇ ਕਿਹੜੀਆਂ ਕਿਹੜੀਆਂ ਸੁਵਿਧਾ ਦਿੱਤੀਆਂ ਜਾ ਰਹੀਆਂ, ਡਿਟੇਲ ਚ ਦੱਸ ਦਿਓ ਜੀ।
ਸਾਡੇ ਕੋਹਲੀ ਹਸਪਤਾਲ ਵਿੱਚ ਚੌਵੀ ਘੰਟੇ ਡਾਇਲਿਸਿਸ ਦੀ ਫੈਸਿਲਿਟੀ ਹੈਗੀ ਆ, E C H S ਵੀ ਪੈਨਲ ਦਾ ਨਾਲ ਉੱਥੇ ਇੰਸ਼ੋਰੈਂਸ ਵੀ ਚੱਲਦੀ ਨੇ, ਸਟਾਰ ਹੈਲਥ ਤੇ ਕੇਅਰ ਹੈਲਥ।
ਉੱਥੇ ਮਾਹਿਰ ਡਾਕਟਰ ਦੀ ਟੀਮ ਹੈ ਜੀ ਅਵੇਲੇਬਲ?
ਹਾਂਜੀ, ਉੱਥੇ ਸਾਰੀ ਸਾਡੇ ਕੋਲ ਟੀਮ ਹੈਗੀ। ਉੱਥੇ ਸਾਡੇ ਕੋਲ ਐਮਡੀ ਮੈਡੀਸਿਨ ਹੈਗੇ ਆ, ਗਾਇਨੀਕੋਲੋਜਿਸਟ ਹੈਗੇ ਆ, ਆਰਥੋਪੈਡਿਸ਼ਨ ਹੈਗੇ ਆ ਤੇ ਸਰਜਨ ਹੈਗੇ ਨੇ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਕਿ ਚੰਗਾ ਸਿਹਤਮੰਦ ਇਨਸਾਨ ਰਹਿਣ ਵਾਸਤੇ?
ਲੋਕਾਂ ਨੂੰ ਇਹੀ ਸਲਾਹ ਦਿੱਤੀ ਜਾਏਗੀ ਕਿ ਆਪਣਾ ਖਾਣ ਪੀਣ ਤੇ ਪਰਹੇਜ਼ ਕੀਤਾ ਜਾਏ, ਤਲੀਆਂ ਚੀਜ਼ਾਂ ਦਾ, ਮਿੱਠੇ ਦਾ ਪਰਹੇਜ਼ ਕੀਤਾ ਜਾਏ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਸਿਰਫ ਦੋ ਹੀ ਦਿੱਕਤਾਂ ਸਭ ਤੋਂ ਜ਼ਿਆਦਾ ਸਾਹਮਣੇ ਆ ਰਹੀਆਂ, ਉਹ ਬੀਪੀ ਤੇ ਸ਼ੂਗਰ, ਕਿਉਂਕਿ ਬੀਪੀ ਵਧਣ ਕਰਕੇ ਲੋਕਾਂ ਨੂੰ ਅਟੈਕ ਆਉਣ ਦਾ, ਨਸ ਫਟਣ ਦਾ ਡਰ ਲੱਗਾ ਡਰ ਰਹਿੰਦਾ ਹੈ।